ਹਾਲੇ ਤਾਂ 10 5 ਮਿੰਟ ਹੋਏ ਨੇ।
ਮੈਂ ਤੈਨੂੰ ਉਦੋਂ ਤਾਂ ਐਂ ਕਹੀ ਜੇ ਮੈਂ ਇੱਧਰ ਨਾ ਲੰਮਾ ਹੋ ਕਰ ਲੋ।
ਆ ਦੇਖ, ਆਹ ਕਾਊਂਟਰ ਕਹਿੰਦੀ ਮੈਂ ਤੈਨੂੰ। ਉਹ ਕੁਰਸੀ।
ਇਹ ਵੀ ਵਧੀਆ ਲੈਂਦਾ।
ਹਾਂ।
ਅੱਛਾ, ਇਹਦੇ ਬਹਿ ਜਾਣੀ ਆ ਕੇ ਇਹ।
ਹੋਰ ਇਸ ਤਰ੍ਹਾਂ ਕਹਿੰਦੀ ਨਹੀਂ ਮੈਂ ਜਦੋਂ ਮੈਂ ਕਹਿੰਦੀ ਕਾਊਂਟਰ ਤੇ ਬੈਠੀ ਦੀ ਬਹਿ ਕੇ ਦੇਖ।
ਇੱਕ ਤੂੰ ਬਾਬੇ ਵਾਲਾ ਕੱਪੜਾ, ਇਹ ਚੀਜ਼ਾਂ ਮੁੱਕਣ ਨਾ ਦਿਆ ਕਰੇ, ਅਗਲਾ ਕਹਿੰਦਾ ਪੱਕਾ ਮਿਲੂ ਉੱਥੋਂ।
ਹੋਰ
ਇਹ ਚੀਜ਼ਾਂ ਦਾ ਜਮੀ ਨਾ
ਨਾ ਬਈ, ਜਿਹੜੇ ਪੱਕਾ ਸਾਰੇ ਪਿੰਡਾਂ ਦੇ ਸਾਰੇ ਗਾਹਕ ਸਾਰੇ ਆਉਂਦੇ ਨੇ, ਖੇਪਲ ਤੋਂ ਤੋਂ ਵੀ ਆਉਂਦੇ ਨਵੇਂ ਲਾਉਣ ਵਾਲੇ।
ਇਹ ਤਾਂ ਵਾਧੂ।
ਠੀਕ ਹੈ ਜੀ।
ਹਾਂ, ਨਾ ਵਧੀਆ, ਪਹਿਲਾਂ ਵਧੀਆ ਚੱਲੀ ਜਾਂਦਾ।
ਹੋਰ ਆਉਂਦੇ ਨੇ ਤਾਂ।
ਚੱਲੂਗਾ ਸਿਸਟਮ, ਚੱਲਣ ਵਾਲੀ ਕੀ ਗੱਲ ਆ।
ਕੰਮ ਤਾਂ ਸੋਹਣਾ ਚੱਲੀ ਜਾਂਦਾ।
ਪਰ ਖੜਦੀ ਨਹੀਂ।
ਚੀਜ਼ ਅਲੱਗ ਜੀ ਵੇਚ ਤੂੰ ਥੋੜੀ, ਜਿਵੇਂ ਆਹ ਚੀਜ਼ ਨੇ,
ਆਹ ਵਧੀਆ ਲੈਂਦੀ ਤੈਨੂੰ ਦੁਕਾਨ ਨੂੰ ਬੈਠਣ ਨੂੰ ਦਿਖਾ ਲਿਖੇ ਨੇ ਇਹ।
ਹਾਂ, ਇਹ ਗਾਹਕ
ਹਾਂ, ਪਸੰਦ ਮੇਰੇ ਵਰਗੇ ਤਾਂ ਕੋਟ।
ਹਾਂ, ਨਹੀਂ ਗੱਲ ਸੱਚੀ ਹੈ ਤਾਂ ਮੈਂ ਵੀ ਲਿਆਉਂਗੀ ਦੁਕਾਨ 'ਚ।
ਮੇਰੇ ਕੋਲ ਪਤਾ ਨਾ, ਮੇਰੇ ਕੋਲ ਕਹਿੰਦੀ ਖੜਦੀ ਨਹੀਂ, ਗਾਹਕ ਮੁੜ ਜਾਂਦੇ ਨੇ।
ਆਹ ਚੀਜ਼ਾਂ ਵੇਚ ਲੈਣੀਆਂ, ਜਿਵੇਂ ਆਹ ਠੀਕ ਠੀਕ ਆ, ਜਿਹੜੀ ਆਹ ਰੱਖੜੀ ਆਈਟਮ ਨੇ ਏਕੇ ਵਾਲੀ।
ਕਿਹੜੀ ਆਹ?
ਉਦੋਂ ਮੈਂ ਇਹਨੂੰ
ਹਾਂ, ਬਹੁਤ ਵਿਕਦੀ ਨੇ ਪਲੇਨ
ਹਾਂ, ਇਹ ਠੀਕ ਆ, ਇਹ ਚੀਜ਼ ਵਿਕਦੀ ਆ।
ਉਦੋਂ ਮੈਂ ਇਹਨੂੰ ਐ ਕਿਹਾ ਤੇ ਮੈਂ ਬਿੰਦਰੇ, ਮੈਂ ਕਿਹਾ ਇੱਧਰ ਕਿਹੜਾ ਕਿਸੇ ਥਾਂ ਆਪਣਾ ਵਧਾ ਲਓ,
ਪਸ਼ਮੀਨਾ।
ਹਾਂ, ਇੱਧਰ ਵਧਾਉਣੀ ਸੱਚੀ ਹੈ।
ਫਿਰ ਨਾ ਇਹਨਾਂ ਦਾ ਰੋਕਣਾ ਪੈਂਦਾ।
ਵੈਰਾਈਟੀ ਜੇ ਥੋੜੀ ਲਿਆ ਲਿਆ ਫਿਰ ਸਾਰੀ।
ਦੁਕਾਨ ਵਧਾਉਣ ਦੀ ਗੱਲ ਸੱਚੀ ਹੈ।
ਹੋਰ
ਹਾਂ।
ਕਿਵੇਂ?
ਇੱਧਰ ਨੂੰ ਵਧਾਉਣੀ ਦੀ ਹੈ ਥੋੜੀ ਜਿਹੀ।
ਵੀ ਉੱਧਰ ਵੱਧ ਜਾਂਦੀ।
ਮੈਂ ਉਹਨੂੰ ਕਹੀ ਗਿਆ ਨਹੀਂ, ਕਹਿੰਦੀ ਛੋਟੀ ਠੀਕ ਆ ਉਹਨੂੰ।
ਕਹਿਣਾ ਤੇ ਮਾਸੀ ਫੱਟ ਨੇ ਉਹਦੀ।
ਨਹੀਂ, ਮੈਂ ਤਾਂ ਕਹੀ ਗਈਆਂ ਨੂੰ, ਇਹਦਾ ਕਹਿੰਦਾ ਇੱਥੇ ਹੀ ਲੋਟ ਹੈ।
ਹਾਂ, ਛੋਟੀ ਕਰ ਲਈ ਤੇਰੇ ਮਲੇ।
ਠੀਕ ਆ, ਦੁਕਾਨ ਤਾਂ ਛੋਟੀ ਭਰੀ ਭਰੀ ਰਹਿੰਦੀ ਸਮਕਾ ਛੋਟੀ
ਨਹੀਂ, ਠੀਕ ਹੈ।
ਨਹੀਂ, ਐ ਕਹਿੰਦੇ ਪੁੱਤ, ਮੈਂ ਤਾਂ ਹੀ ਮੈਂ ਕਿਹਾ ਉੱਧਰ ਵਧਾ ਆਪਣਾ
ਛੋਟੀ।
ਕੱਲੇ ਜਾਣੇ ਦੇ ਹਿਸਾਬ ਚ ਕਰਨਾ ਵੀ ਸੈੱਟ ਹੈਗਾ ਇੰਦਰ, ਫਿਰ ਉਹੀ ਲੱਗਦਾ ਔਖਾ ਹੋ
ਕਿਹੜਾ ਥਾਂ।
ਨਹੀਂ ਨਹੀਂ, ਜਿਵੇਂ ਹੁਣ ਤੇ ਆਹ ਕੰਧ ਕੱਢ ਕੇ ਉਹ ਪਿੱਛੇ ਰੱਖਿਆ ਹੈਗਾ।
ਜਾਂਦਾ। ਹਾਂ,
ਹੁਣ ਦੋ ਕਾਕੇ ਇੱਥੇ ਬੈਠਣ, ਦੋ ਨੂੰ ਪਿੱਛੇ ਲੈ ਕੇ ਜਾਊਗੀ। ਇੱਕੇ ਦੁਕਾਨ 'ਚ ਨਹੀਂ।
ਪਿੱਛੇ ਦਾ ਕੰਮ, ਪਿੱਛੇ ਤਾਂ ਸਿਲਾਈ ਕਢਾਈ ਵਾਲਾ ਕੰਮ ਆ, ਪਿੱਛੇ ਥੋੜੀ ਗਾ ਕੇ।
ਕੀ ਸਿਲਾਈ ਕਢਾਈ ਵਾਲਾ ਹੈਗਾ, ਜੇ ਗਾਹਕ ਆ ਗਿਆ ਪਿੱਛੇ ਤੇ ਜਾਵੇਂਗੀ ਉਹ।
ਹਾਂ, ਇਹ ਤਾਂ ਜਾਣੀ ਪੈਂਦਾ।
ਹੂੰ, ਕਿੱਥੇ ਇੱਕ ਥਾਵੇਂ ਹੁੰਦਾ ਸਿਸਟਮ ਸਾਰਾ। ਆ ਕੰਧ ਨਹੀਂ ਜਾ, ਕੰਧ ਨਾ ਹੁੰਦੀ ਵਿੱਚ।
ਫਿਰ ਇੱਥੇ ਮਸ਼ੀਨਾਂ ਧਰ ਕੇ ਫਿਰ ਤਾਂ ਊਂ ਥਾਂ ਨਹੀਂ ਰਹਿੰਦਾ।
ਹੂੰ।
ਇਹ ਮੰਨੀ ਨਹੀਂ ਉਹ।
ਨਾਲੇ ਇਹਨੂੰ ਮੈਂ ਸਮਝਾਏਂਗੀ, ਮੈਂ ਲੰਬੀ ਬਣਾਈ ਦੁਕਾਨ।
ਮੈਂ ਥਾਂ ਆਪਣਾ ਹੈਗਾ ਤੇ ਆਪਾਂ ਇਹ ਕਿਹੜਾ ਕਿਸੇ ਦੀ ਕਹਾਂਗੇ।
ਅਸੀਂ ਤਾਂ ਹੁਣ ਲੰਬੀ ਕਰਾਂਗੇ ਦੁਕਾਨ ਉੱਥੇ ਪਿੰਡ।
ਹੂੰ ਹੂੰ
ਪੂਰਾ ਲੰਬਾ ਥਾਂ ਰੱਖਿਆ।
ਕਿਤੇ ਘਰੇ ਉੱਥੇ, ਆਪਦੇ ਘਰੇ ਉੱਥੇ।
ਚੱਠੀ ਹਾਂ, ਉਹ ਜਿਹੜੀ ਕੰਧ ਕੱਢੀ ਅਸੀਂ ਉੱਥੋਂ ਰੱਖਿਆ।
ਹੂੰ।
ਪਰ ਉੱਥੇ ਬਣਾਵਾਂ ਹੁਣ ਸਾਰੇ ਉਮਰ ਤਾਂ ਨਹੀਂ ਬਹਿੰਦੇ ਪਿੰਡ 'ਚ।
ਆਪਦੇ ਘਰ ਹੀ ਲੋਟ ਰਹਿੰਦਾ ਹੈ।
ਉੱਥੇ ਦੀ ਗਾਹਕ ਦਾ ਫਰਕ ਪਊਗਾ, ਗਾਹਕ ਦਾ ਨਾ ਫਰਕ ਪਊਗਾ ਘਰੇ।
ਨਹੀਂ, ਮੈਂ ਕਹਿੰਦਾ ਗਰੰਟੀ ਯਾਰ।
ਕਾਹਨੂੰ ਪੈਂਦਾ ਹੈ, ਵਧੀਆ ਹੁੰਦਾ ਉਰੇ ਵੀ ਖੇਤ ਵਾਧੂ ਵਹਿਮ ਹੈਗਾ।
ਨਹੀਂ, ਜਿਹੜਾ ਜਿਹਾ ਲਿਖਿਆ ਸੌ ਮਿਲ ਜਾਂਦਾ।
ਹਾਂ, ਇਹ ਵੀ ਗੱਲ ਹੈਗੀ
ਕੇਰਾ
ਆਪਦੇ ਘਰੇ ਸੈਟਿੰਗ ਰਹਿੰਦੀ ਹੈ ਬਾਈ।
ਆ। ਉਹ ਤਾਂ ਹੈਗਾ, ਜਿਹੜੇ ਜਿਹੜੇ ਕੋਈ ਮੋਟਰਸਾਈਕਲ ਤੇ ਬੈਠ ਗਈ ਆ
ਬਹਿਣਾ ਜੀ।
ਬਾਏ ਪੁੱਤ, ਬਾਏ ਕਰਦੇ
ਫਲਾਣੇ, ਉਹਦਾ ਇੱਥੇ ਵੀ ਆ ਜਾਊਗਾ, ਉੱਥੇ ਵੀ ਆ ਜਾਊਗਾ,
ਹਾਂ।
ਗੁਰਮਨ ਨੂੰ।
ਤੁਰ ਕੇ ਤੇ ਏਡੀ ਕੋਈ ਗੱਲ ਨਹੀਂ ਆਣੀ।
ਗੁਰਮਨ ਨੂੰ ਬਾਏ ਕਰਦੇ, ਬਾਏ ਕਰਨ ਲੱਗ ਰਿਹਾ ਸੀਗਾ।
ਬਰਮਨ ਬਾਈ।
ਬਾਕੀ ਹੋਰ ਹੈ ਪਾਲੀ ਇਹ ਚ।
ਨਾ।
ਮੈਂ ਤੈਨੂੰ ਐ ਮੈਂ ਗੁਰਦੁਆਰੇ ਜਾਣ ਲਈ ਸੀ, ਮੈਂ
ਅਹੀ ਨੇ ਹੋਰ ਕੋਈ ਤਾਂ ਨਹੀਂ ਹੋਰ।
ਨੋ ਕਹਾਂ ਚੱਕਣਗੇ।
ਉਹ ਮੋੜ ਤੇ ਖੜਦੇ ਨੇ ਜਵਾਕ, ਮੋੜ ਤੇ ਹੁੰਦੇ ਨੇ ਬਾਕੀ ਬੱਚੇ ਸਾਰੇ, ਮੋੜ ਤੋਂ ਚੜਨਗੇ ਇਕੱਠੇ ਹੋ ਕੇ।
ਮੈਂ ਕਿਤੇ ਅੱਜ ਭਾਈ ਗੱਲ ਤਾਂ ਤੇਰੀ ਰੋਟੀ ਤਾਂ ਨਹੀਂ ਪੱਕੀ। ਹੋਰ
ਕੀ?
ਪਰਸੋਂ ਗੁਰਦੁਆਰੇ ਵਗ ਗਈਆਂ, ਉਹਨਾਂ ਸਾਡੇ ਬੈਨ ਖੜੀ
ਹਾਂ।
ਨਾ ਕੋਈ ਨਾ
ਹਾਂ, ਫੇਰ?
ਤੇ ਚੜ ਗਈ ਵਿਚਾਰੀ।
ਫਿਰ ਰੋਟੀ ਰੂਟੀ?
ਰੋਟੀ ਤਾਂ ਪੱਕੀ ਹੁੰਦੀ।
ਫਿਰ ਹੀ ਬਾਗੀ।
ਕਹਿੰਦੀ ਮੈਂ ਫਰੈਂਡ ਤੋਂ ਲੈ ਲੂੰਗੀ ਫਿਰ।
ਅੱਛਾ।
ਤੇ ਕੱਲ ਕਹਿੰਦੀ ਆ ਚੱਲੀਏ, ਮੈਂ ਮੰਨ ਜਾਂਦੀ ਭਾਈ, ਕੱਲ ਮੈਂ ਕਿਹਾ ਜਾ ਹੋ ਗਿਆ।
ਚੱਲ ਲੈ ਲੈਣਗੇ ਥੋੜੀ ਫਿਰ। ਮੇਰੇ ਮਨ ਤੋਂ ਲੈ ਲੈਣਗੇ ਥੋੜੀ ਫਿਰ।
ਫਿਰ ਵੇਲੇ ਉੱਠੀ ਹੋਣੀ ਫਿਰ।
ਹਾਂ,
ਹਾਂ,
ਚੱਲ ਆਇਆ ਹੁਣ ਕੋਠੀ ਦੇਖੀ।
ਕਬੇੜੇ ਕੋਠੀ ਵਾਂਗੂ ਹੋ ਜਾਂਦਾ।
ਆਏ ਕੋਠੀ ਦੇਖੀ ਹੁਣ। ਮਾਂ ਲਾ ਦੋ ਫਿਰ ਕੱਪੜੇ। ਹੈ ਪਾਲੀ, ਇਹਨੇ ਤੂੰ ਕੱਪੜੇ ਲਾ ਦੇ। ਅਸੀਂ ਕੋਠੀ ਦੇਖ ਕੇ ਆਉਂਦੇ ਉਧਰ ਤੇ ਤਾਂ ਦੇਖੀ ਹੋਈ ਹੈ, ਬਿੰਦਰ ਨੂੰ ਦਿਖਾ ਕੇ ਲਿਆਉਣੀ ਆ। ਤੁਸੀਂ ਕੱਪੜੇ ਕੱਪੜੇ ਲਾਹੋ ਪਹਿਲਾਂ ਇਹਨੇ ਤੁਸੀਂ।
ਲਾਏ ਦਿੰਦੇ ਮਹਾ, ਲਾਏ ਦਿੰਦੇ ਤਾਂ
ਚਲੋ ਫਿਰ ਲਾ।
ਲਹਾ ਦੇ ਤੇ ਨਾ।
ਲਾਲੀ ਨੂੰ ਕਹਿ ਲੱਗ ਜੂਗੀ ਨਾਲ।
ਇਹਦਾ ਕੱਪੜਾ ਕੱਢ ਰਿਹਾ।
ਮੈਂ ਹੁਣ ਚੱਪਲਾਂ ਕੱਢੀ ਬਿਠਾ।
ਫਿਰ ਕੀ ਹੋ ਗਿਆ?
ਠੰਡੇ ਲੱਗਦੇ ਨੇ ਫਰਸ਼।
ਫਿਰ ਉਰੇ ਵੀ ਠੰਡਾ ਲੱਗੂ, ਉੱਥੇ ਵੀ ਠੀਕ ਆ। ਤੁਸੀਂ ਇਹਨੂੰ ਫੜਾਈ ਚੱਲੋ, ਇਹ ਅੰਦਰ ਕਰੀ ਚੱਲੂਗਾ ਪਾਲੀ। ਉਹ ਪਤੰਗ ਡਿੱਗ ਗਏ।
ਇਹ ਪਤੰਗ ਤਾਂ ਰੱਖਣ ਦਾ ਕੋਈ ਫਾਇਦਾ।
ਪਤੰਗ ਵੀ ਲਿਆ।
ਓਹੋ, ਉਹਦੇ ਨੇ ਇਹ ਮਨਰਾਜ ਦੇ ਦੋ ਗੁਰਮਨ ਦੇ ਨੇ, ਗੁਰਮਨ ਦੇ ਕੱਢਦੀ।
ਕਿਹੜੇ ਨੇ ਦੇਖ ਲਾ ਦਾ।
ਚਲ ਕੱਢ ਦੇ ਜਿਵੇਂ ਹੈਗੇ ਨੇ।
ਇੱਕ ਦਾ ਲਿਖਿਆ ਇਹਦੇ ਅੰਦਰ।
ਬਲਰਾਜ ਹੋਈ ਕਰਦਾ।
ਹਾਂ, ਜਿਹੜੇ ਤੇ ਗੁਰਮਨ ਲਿਖਿਆ ਹੋਇਆ ਨਾ ਦੇਖ।
ਵੀ ਚਾਹ ਸੋਹਣਾ ਲੱਗ ਰਿਹਾ।
ਤੂੰ ਅੱਜ ਆਈ ਆਂ ਦੁਕਾਨ ਦੇਖਣ ਦੇ, 2 ਮਹੀਨੇ ਹੋ ਗਏ ਦੁਕਾਨ ਬਣੀ ਨੂੰ ਹਨਾ।
ਆ ਬਹੁਤ ਸੋਹਣਾ ਪੀਸ ਲੱਗਿਆ ਮੈਨੂੰ, ਹੈਂਡ ਵਰਕ।
ਅੱਜ ਬਹਾਨੇ ਨਾਲ ਆ ਗਈ ਵਿਚਾਰੀ, ਹੁਣ ਕਿੱਥੇ ਆ ਜਾਂਦਾ।
ਹੈਂਡ ਵਰਕ ਹੈ ਇਹ ਸਾਰਾ, ਹੈਂਡ ਵਰਕ ਹੈ ਇਹ। ਪਸ਼ਮੀਨੇ ਦੇ ਨੇ ਤਿਆਰ ਹੋਏ ਹੋਏ। ਤੇਰਾ ਸੂਟ ਫੜਾਇਆ ਇਹਦੀ?
ਕੱਲ ਕੱਟ ਲਿਆ ਜੱਸੂ ਨੇ ਕਟਾ ਲਿਆ ਸੀ ਉਥੋਂ।
ਕਿਤੋਂ?
ਆ ਵੀ ਸੋਹਣਾ ਵਰਕ।
ਬਬਲਦੀਪ ਤੋਂ। ਉਹ ਕਹਿੰਦੀ ਮੈਂ ਕੱਟ ਦੂੰਗੀ।
ਅੱਛਾ।
ਪੂਰੀ ਚਲਾਉਣੀ ਹੈ
ਕਿਹੜਾ ਉਹੀ?
ਆਹਾ।
ਆਹ ਵਰਕ ਸੋਹਣਾ।
ਲਾਈਨਿੰਗ ਲਵਾਈ ਫਿਰ?
ਨਾ।
ਅੱਛਾ।
ਇੱਕ ਆ ਕਰਵਾਇਆ ਤਿਆਰ ਹੈ। ਇਹ ਕਿਹੜੇ ਕੱਪੜੇ ਤੇ ਕਰਵਾ ਲਿਆ?
ਕਰੇਵ ਤੇ।
80 ਗ੍ਰਾਮ ਰੇਟ ਤੇ। ਸੋਹਣਾ ਇਹ ਵੀ।
ਇਹ ਵੀ ਕਿਸੇ ਕਸਟਮਰ ਦਾ ਹੀ ਆਰਡਰ, ਪਾਰਸਲ ਲਾਉਣਾ ਇਹਦਾ। ਮੈਂ ਉਦੋਂ ਲਾਉਣਾ ਸੀਗਾ ਜਿੱਦੇ ਜਾਂਦੀ ਸੀਗੀ, ਫਿਰ ਮੈਂ ਫੋਨ ਕਰਿਆ, ਮੈਂ ਕਿਹਾ ਵੀ ਹਲੇ ਜਾਣਾ ਹੈ ਪਿੰਡ, 2 ਦਿਨ ਵੇਟ ਹੋਰ ਕਰ ਲਓ। ਦਸੰਬਰ ਦਾ ਹੀ ਵਿਆਹ ਹੈ ਉਹਨਾਂ ਨੂੰ।
ਵਰਕ ਸੋਹਣਾ ਕੀਤਾ ਇਹਦੇ ਵੀ।
ਵਰਕ ਤਾਂ ਸਾਰੇ ਸੋਹਣੇ ਸੋਹਣੇ ਹੋਏ ਹੋਏ ਨੇ। ਇੱਧਰ ਨਹੀਂ ਸੀ ਜ਼ਿਆਦਾ ਕਸਟਮਰ, ਇੱਧਰ ਇੰਨਾ ਨਹੀਂ ਹੁੰਦਾ ਕਿਉਂਕਿ ਇੱਧਰ ਤਾਂ ਅਸੀਂ ਆਪਦਾ ਸਿਲਾਈ ਕਢਾਈ ਦਾ ਕੰਮ ਆ ਸਾਡਾ, ਅਸੀਂ ਕਰੀ ਜਾਂਦੇ
ਉਹ ਤੇ ਬਾਹਰ ਰੱਖ ਲਿਆ ਵਿੱਚ ਦੀ ਇਹ।
ਹੈ। ਹਾਂ, ਬਾਕੀ ਫਿਰ ਕੈਮਰੇ ਕੁਮਰੇ ਲੱਗ ਜਾਣਗੇ ਹੁਣ ਅੱਗੇ, ਫਿਰ ਕੈਮਰੇ ਲਵਾ ਲਾਂਗੇ, ਫਿਰ ਨਹੀਂ ਕੋਈ ਐਡੀ ਦਿੱਕਤ ਆਉਂਦੀ ਹੈਗੀ।
ਆਹ ਅੱਡਾ ਤਿਆਰ ਕਰਵਾ ਰੱਖਿਆ ਹੈ।
ਹਾਂ, ਇਹ ਤੇ ਅਸੀਂ ਉਹ ਕਰਦੇ ਹਾਂ ਦੂਜਾ ਹੈਂਡ ਵਰਕ।
ਇਹ ਤੇ ਮੇਕਅਪ ਵਾਲਾ ਆ ਗਿਆ ਤੇਰਾ ਹੈ।
ਉਰੇ ਵੀ ਸਾਰੀ ਸਿਸਟਮ ਕਰ ਲਿਆ ਸੈਟਿੰਗ, ਬਸ ਆਈ ਜਾਂਦੇ, ਚੱਲੀ ਜਾਂਦਾ। ਆਪਦੇ ਘਰ ਵਰਗੀ ਮੌਜ ਨਹੀਂ ਵਿੰਦਰ।
ਇਹ ਤਾਂ ਹਾਲੇ ਕਹਿੰਦੀ ਸੀ, ਕਹਿੰਦੀ ਵੀ ਆਹ ਤਿਆਰ ਤੁਰ।
ਆਹ ਸੂਟ ਕਹਿੰਦੀ ਮੇਰੇ ਕੋਲ ਨੂੰ ਗੁਰਪ੍ਰੀਤ ਨੂੰ ਭੇਜੇਂਗੀ।
ਹਾਂ, ਇਹ ਚਲ
ਆਹ ਸਾਰੀ ਫੋਟੋ ਨਾ ਕਰ ਦਿੰਦੀ ਹੈ ਟੁਕੜੇ ਨਾਲ।
ਇਹ ਤੇ ਲਾਤੀਆਂ, ਹਾਂ, ਵੱਡੇ ਪੇਪਰ ਤੇ ਲਾ ਕੇ।
ਸੋਹਣੇ ਲੱਗਦੇ, ਮਾਡਰਨ ਜਿਹੇ ਸੋਹਣੇ ਲੱਗਦੇ ਨੇ। ਸੱਚ ਤੂੰ ਕਹਿੰਦੀ ਉੱਪਰ ਚਿੱਟਾ ਲਵਾਉਣ ਨੂੰ ਲਾਈਆਂ ਨਹੀਂ ਹੈਗੀਆਂ ਹੈਂ?
ਉਦੋਂ ਫਿਰ ਰੰਗੇ ਕਰਵਾ ਲਿਆ। ਇਹ ਤੇ ਕਰਦੀ ਆ ਮੈਂ ਕਢਾਈ ਤੇ ਜਿਹੜੀ ਹੈਗੀ ਮਸ਼ੀਨ ਵਾਲੇ ਤੇ, ਪਸ਼ਮੀਨੇ ਦੇ ਸੂਟ ਸਾਰੇ ਇਹ ਤੇ ਵਰਕ ਕਰਦੀ ਆ। ਇਹਦਾ ਪਸ਼ਮੀਨੇ ਦਾ ਇਹ ਮਸ਼ੀਨ ਦਾ ਜ਼ਿਆਦਾ ਵਰਕ ਪਸੰਦ ਕਰਦੀਆਂ ਨੇ।
ਠੀਕ ਆ। ਇਹ ਵਰਕ ਇਹ ਮਸ਼ੀਨ ਵਧੀਆ ਮਿਲ ਰਹੀ ਹੈ ਨਾ। ਕਾਊਂਟਰ ਕਾਊਂਟਰ ਨਵੇਂ ਪਏ ਨੇ ਸਾਰੇ ਤਾਂ ਜਮਾ।
ਫਿਰ ਇਹ ਤਾਂ ਲੈਤੀ ਹੋਈ ਨਵੀਂ ਆ ਸਾਰੀ, 20,000 ਰੁਪਏ ਲੱਗੇ ਤੇ ਵਿੱਚੇ ਮਸ਼ੀਨ, ਵਿੱਚੇ ਕਾਊਂਟਰ, ਸਾਰਾ ਕੁਛ। ਬਹੁਤ ਹੈਵੀ ਹੈ ਮਸ਼ੀਨ, ਇਹ ਕਿਹੜਾ ਚੱਕੀ ਜਾਂਦੀ।
ਰੀਲ ਵੀ ਸਾਰੀ ਮੋਰ ਦੀ ਲਾਉਣੀ ਹੈ ਵਧੀਆ ਫਿਰ ਹੈ।
ਹਾਂ, ਰੀਲਾਂ ਮੋਰ ਦੀਆਂ, ਰੀਲ ਵਧੀਆ ਵਰਤਦੀ ਆ ਮੋਰ ਕੰਪਨੀ ਦੀ, ਸਭ ਤੋਂ ਰੀਲ ਵਧੀਆ ਇਹੀ ਹੁੰਦੀ ਹੈ।
ਓਏ, ਇਹਦੇ ਕੀ ਸਮਾਨ ਦੇ ਉਹਦਾ ਤਰ੍ਹਾਂ
ਹਾਂਜੀ। ਕੀ?
ਤੂੰ ਸਮਾਨ ਦੇਖ ਆਪਦਾ ਤੇਰਾ ਕਿਹੜਾ ਕਿਹੜਾ ਕਿਤੇ ਕੱਟ ਹੋਇਆ।
ਮੇਰਾ ਸਮਾਨ ਆ ਗਿਆ, ਮੇਰਾ ਸਮਾਨ ਤਾਂ ਪਿੱਛੇ ਦੀ ਸਾਰਾ ਡੱਗੀ 'ਚ।
ਠੀਕ ਆ, ਬਸ ਆਹ ਠੀਕ ਆ, ਪਿਆ
ਮੂਰੇ ਵੀ ਦਿੱਕਤ
ਪਤਾ ਦੀ ਪਾਲੀ ਨੂੰ, ਉਹ ਤਾਂ ਪਿੰਦਰ ਦੇ ਸਾਰਾ ਇਹਦੇ ਨੇਗੇ।
ਬਸ ਲਿਖਿਆ।
ਹਾਂ। ਆ ਪੂਰਾ ਪਿਆ ਨਹੀਂ ਦੀ, ਇਹ ਚੋਂ ਕੱਢ ਕੇ ਡੱਗੀ ਚ ਪਿਆ ਜੀ।
ਹਾਂ ਹਾਂ।
ਚੱਲ ਕੋਈ ਨਹੀਂ, ਹੋਰ ਹੈ।
ਕੋਠੀ ਦੱਸ ਤੈਨੂੰ ਕਿਵੇਂ ਲੱਗਦੀ, ਕਿਵੇਂ ਲੱਗਦਾ? ਸਾਰੀ ਜਗ੍ਹਾ ਸੈਟਿੰਗ ਹੈਗੀ ਸਾਰੇ ਦੱਸ ਦੀ।
ਇਹ ਕਹਿੰਦੇ ਬੰਦਰ ਆਏ ਸੀ ਉਹਦੇ, ਕਹਿੰਦੇ ਉਹ ਪਵਾ ਲਓ ਬੈੱਡ ਤੇ।
ਕੀ ਕਰ ਵਾਸਤੇ?
ਕਹਿੰਦੇ ਮੈਂ ਕਿਹਾ ਧੁੱਪੇ ਬੰਨਣੇ ਨੇ ਡੰਗਰ। ਇਹ ਕਹਿੰਦੇ ਸਾਡੇ ਜਾਂ ਪਵਾ ਆਪਣੇ ਕੋਲ ਪਲੇਟਾਂ ਨਹੀਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਹੁੰਦੀਆਂ ਨੇ।
ਆਹੋ।
ਐਂ ਆ ਵੀ ਚੱਲ ਗਰਮੀ 'ਚ ਵੀ ਧੁੱਪ ਰਹਿ ਕਰੂਗੀ।
ਮੈਂ ਕਿਹਾ ਚੱਲ ਬਾਹਰ ਬੰਦਾ ਕਰਾਂ ਉਧਰ।
ਸਾਰਾ
ਬਾਹਰ ਨਹੀਂ ਬੰਨਦੇ ਮੈਸਾਂ, ਬਾਹਰ ਨਹੀਂ ਬੰਨਦੀ ਮੈਸਾਂ, ਮੈਸਾਂ ਅੰਦਰ ਰੱਖਿਆ ਕਰੋ।
ਸਾਰਾ ਆਲਾ ਦੁਆਲਾ ਕਵਰ ਕਰ ਲਿਆ ਤਾਂ ਬਹੁਤ ਵਧੀਆ ਬਣਾਤਾ। ਅੱਛਾ, ਆਹ ਆਰਜੀ ਰਸੋਈ ਬਣਾਤੀ ਹੈ।
ਇਹ ਬਾਹਰਲੀ ਰਸੋਈ, ਹਾਂ ਹਾਂ, ਬਣ ਗਈ ਸੈਟਿੰਗ ਐਨ ਵਧੀਆ।
ਆਹ ਬੜਾ ਵਧੀਆ ਬਣਾਤਾ। ਸਾਰੀ ਇਹ ਨਾਲ ਛੱਤੀ ਕੇ ਇਕੱਲਾ ਬਾਰ ਬਾਰ ਰਹਿ ਗਿਆ।
ਬਾਰ ਬਾਰ ਰਹਿ ਗਿਆ, ਹਾਂ।
ਚਪੇਰਾ ਘੁੰਮ ਗਿਆ। ਮੈਨੂੰ ਇਹ ਗੱਲ ਪਸੰਦ ਹੈ।
ਅੱਛਾ।
ਸਾਰਾ ਕੁਝ ਚੱਕਣ ਹੋਇਆ।
ਇਹ ਸੋਚਦੀ ਮੇਰੀ ਸ਼ੁਰੂ ਤੀ ਪਹਿਲਾਂ ਤੋਂ ਹੀ ਵੀ ਇਹ ਜਗ੍ਹਾ ਤੁਹਾਨੂੰ ਪਤਾ ਸੀ ਵੀ ਇੱਧਰਲੇ ਪਾਸੇ ਬਣੂਗੀ ਆਪਣੀ, ਪਰ ਐਂ ਤੀ ਮਹਾ ਵੀ ਪਿੱਛੇ ਨਹੀਂ ਪਸ਼ੂਆਂ ਵਾਲਾ ਕਰਦੇ ਹੈਗੇ।
ਅੰਦਰ ਕੀ ਗਏ ਨਾ ਸਹੀ ਗੱਲ ਹੈ, ਹੁਣ ਬੰਦਾ ਖਾ ਪੀ ਕੇ ਆਹ ਸਾਰਾ ਪੱਕਾ ਕਰਦਾ ਕੋਈ
ਇਹ ਬੇੜਾ ਉੱਪਰ ਰੱਖ, ਉੱਚਾ ਰੱਖਾਂਗੇ ਉਰਲਾ ਉਰਲਾ।
ਹਾਂ, ਉੱਚਾ ਰੱਖ
ਉਰਲਾ ਉਰਲਾ ਬੇੜਾ ਜਿਹੜਾ ਹੈਗਾ ਸਾਰਾ ਉੱਚਾ ਰੱਖਾਂਗੇ, ਪਰਲਾ ਬੇੜਾ ਨਹੀਂ।
ਇਧਰਲੇ ਪਾਸੇ ਕੋਠੀ ਉਹ ਆ ਗਈ, ਇਧਰਲੇ ਪਾਸੇ ਚੜਨ ਦਾ ਪੁੱਛ ਕੋਈ ਚੱਕਰ ਹੀ ਨਹੀਂ।
ਇੱਧਰ ਤਾਂ ਹਾਂ ਇੱਧਰ ਕੋਠੀ ਉਰੇ ਬਾਹਰ ਰੱਖਾਂਗੇ ਅਸੀਂ ਪਰਾਂ ਨਾ ਨੂੰ ਹਾਂ ਲੱਗਿਆ ਨਹੀਂ ਪਰ ਇੱਧਰ ਉੱਧਰ ਜਾਣ ਨੂੰ।
ਹਾਂ, ਇੱਥੇ
ਉਹ ਵੀ ਜ਼ਰੂਰੀ ਹੈ ਹਨਾ, ਰਾਤ ਰਾਤ ਕੋਈ ਐਮਰਜੈਂਸੀ ਲੋੜ ਪੈਂਦੀ।
ਆ ਤਾਂ ਵਾਲਾ ਵਧੀਆ ਬਣਾ ਲਿਆ ਤਾਂ ਤੁਹਾਡਾ ਤਾਂ ਵਾਲਾ ਸੋਹਣਾ ਲੱਗਦਾ, ਛੋਟਾ ਜਿਹਾ ਬਣਾ ਲਿਆ ਵੀ ਖੁੱਲਾ ਖੁੱਲਾ ਡੁੱਲਾ ਤਾਂ ਠੀਕ ਹੈ, ਇੰਨਾ ਕੁ ਸੋਹਣਾ ਲੱਗਦਾ ਹੈ।
ਛੋਟਾ ਜਿਹਾ ਮੈਂ ਥੋੜਾ ਜਿਹਾ ਵੱਡਾ ਬਣਾਉਂਦੀ। ਜਿਹੜੇ ਉਹਨੇ ਤੁਹਾਡੇ ਸ਼ੈਂਕ ਨਹੀਂ ਕਰੇ ਹੋਏ ਉਹਦੇ ਤੇ ਓਕੇ ਪੰਮੀ ਕੇ ਉਵੇਂ ਇਸੇ ਉੱਥੇ ਕਰਾਉਂ।
ਹਾਂ, ਉਹ ਇੱਥੇ ਬਣਾ ਬਾਹਰੇ ਬਾਹਰੇ ਬਣਾ ਲਈ।
ਹਾਂ ਲੈ ਤੂੰ ਤਾਂ ਅੱਜ ਆਈ ਹੈ, ਦੇਖ ਲੈ ਅੱਜ ਆਈ ਹੈ ਕੋਠੀ ਦੇਖਣ ਆਪਣੀ ਹਨਾ। ਮੈਂ ਕੋਠੀ ਤੇ ਪਹਿਲਾਂ ਤੈਨੂੰ ਆਈ ਤਾਂ ਨਹੀਂ
ਹੂੰ ਹੂੰ।
ਨਾ ਵੀ
ਕੋਠੀ ਅੱਜ ਦੱਸਣਾ
ਇਹਨੇ ਚਾਹ ਨਹੀਂ ਹੈਗਾ, ਚਾਹ ਨਹੀਂ ਦੀ ਨੂੰ।
ਚਾਹ ਤਾਂ ਹੈਗਾ ਤੀ ਵਿਚਾਰੀ ਨੂੰ ਐ ਹੁੰਦਾ ਸੀਗਾ ਵੀ ਚੱਲ ਵੀ ਕਦੇ ਸਪੈਸ਼ਲ ਜੇ ਜਾਵਾਂਗੇ, ਸਪੈਸ਼ਲ ਕੋਠੀ ਦੇਖਣ।
ਚੌਥਾ ਚੱਲ ਕੋਈ
ਸਪੈਸ਼ਲ ਆਉਣ ਨੂੰ ਕਿੱਥੇ ਆਪਣੇ ਵਰਗਿਆਂ ਦਾ ਟਾਈਮ ਨਿਕਲਦੇ ਨੇ ਸਪੈਸ਼ਲ। ਇਹ ਕਰਦੀ ਹੁੰਦੀ ਕਦੇ ਆਉਂਗੀ।
ਆ ਆ ਆ ਵਾਲਾ ਵਧੀਆ ਬਣਾ ਲਿਆ ਇਹ ਸਾਰਾ ਘਰ ਨੂੰ ਨਿਗਾਹ ਰੱਖਣ ਨੂੰ।
ਹਾਂ ਦੋਸਤ ਪੂਰੀ ਐ ਤਾਂ ਬਿਉਂਤ ਨਾਲ ਬਣਾਈ ਹੈ ਜਗ੍ਹਾ ਤਾਂ, ਜਗ੍ਹਾ ਤਾਂ ਪੂਰੀ ਬਿਉਂਤ ਨਾਲ ਬਣਾਈ ਹੈ।
ਹਨਾ। ਹਾਂ,
ਆ ਦੇਖੋ ਉਰੇ ਇੱਧਰ ਦੇਖ ਮਿੰਦਰ, ਨਾਲ ਤਾਂ ਮੇਨ ਗੇਟ ਦਿੰਦਾ
ਹਾਂ,
ਨਾਲੇ ਇੱਧਰ ਦੁਕਾਨ ਹੈਗੀ, ਨਾਲੇ ਪਸ਼ੂ ਦਿਖਿਆ ਕਰਨਗੇ ਸਾਰੇ ਪਸ਼ੂ ਪੂਰੇ ਸਾਹਮਣੇ ਖੜੇ ਗੱਡੀ ਖੜੀ ਕਰੂਗੀ।
ਸਾਰਾ
ਇਹ ਸਾਰਾ ਸਿਸਟਮ ਸੈੱਟ ਬਣ ਗਿਆ। ਫਿਰ ਉਹ ਵਾਧਾ ਘੱਟ ਤਾਂ ਬਾਅਦ ਦੇ ਵਿੱਚ ਨਿਕਲੀ ਜਾਂਦੀਆਂ ਹੁੰਦੀਆਂ ਨੇ ਵੀ ਇੱਥੋਂ ਐਂ ਕਰ ਲਈ ਤੇ ਐਂ ਕਰ ਲਈ ਤੀ, ਪਰ ਉਹ ਐਂ ਵੀ ਪੂਰੀ ਸੋਚ ਸਮਝ ਕੇ ਐਨ ਬਿਉਂਤ ਨਾਲ ਸਾਰੀ ਦੇਖ ਦੇਖ ਵੀ ਐ ਇੱਥੋਂ ਐ ਹੋਣਾ ਚਾਹੀਦਾ, ਐ ਹੋਣਾ ਚਾਹੀਦਾ ਹੈ।
ਐ ਤਾਂ ਥੋੜੀ ਥੋੜੀ ਭਾਬੀ ਨਾ ਖੁੱਲੀ ਡੁੱਲੀ ਹੈ।
ਹਾਂ ਕੋਠੀ ਕਹਿੰਦੇ ਨੇ ਛੋਟੀ ਹੈ
ਵਧੀਆ ਖੁੱਲੀ ਡੁੱਲੀ ਹੈ। ਨਾ ਵੀ ਖੁੱਲੀ ਡੁੱਲੀ ਹੈ, ਇਹਨਾਂ ਕੋਲ ਬਹੁਤ ਕੀ ਥੋੜੀ ਜਿਹੀ ਹੈ।
ਪਰ ਇਹ ਤੁਹਾਡੇ ਕੀ ਕਰਨਾ ਹੈ, ਕੀ ਕੀ ਜਵਾਬ ਹੈ।
ਚਾਹ ਖਾਣ ਵਾਲਾ ਉਧਰੋਂ ਚਾਹੀਦਾ।
ਇਹ ਸਟੋਰ ਹੈ ਇਹ ਪੇਟੀਆਂ ਪੁੱਟੀਆਂ ਵਾਲਾ। ਇਹ ਚ ਐਡਾ ਤਾਂ ਕੁਛ ਟਿਕਦਾ ਨਹੀਂ ਹੈਗਾ ਸਮਾਨ, ਬਸ ਐਂ ਆ ਵੀ ਮੈਂ ਤਾਂ ਨਹੀਂ ਇਹ ਚ ਕਹਿੰਦੀ ਮੈਂ ਇਹ ਚ ਲਾ ਲੈ ਕੁਛ ਨਹੀਂ ਪੇਟੀ ਪੇਟੀ ਲੱਗੂ ਇਹ 'ਚ, ਇੱਕ ਅਲਮਾਰੀ ਇੱਕ ਪੇਟੀ।
ਹਾਂ, ਚੱਲ ਚੱਲ, ਸਾਰਾ ਕੱਪੜਿਆਂ ਨਾਲ ਭਰ ਲਈ।
ਹਾਂ ਇੱਥੇ ਬਸ ਸਟੋਰ ਚ ਵੜ ਜਾਓ।
ਇੱਥੇ ਕੱਪੜਾ ਜਿਹੜਾ ਬਦਲੀ ਜਾਵੇ, ਨਾਲੇ ਟੰਗੀ ਜਾਵੇ। ਵੀ ਸੈੱਟ ਹੈ। ਬਹੁਤ ਸੋਹਣੀ ਬਣ ਗਈ ਕੋਠੀ ਤਾਂ।
ਪੂਰੀ ਵਧੀਆ ਹੋ ਅਰੇ ਪਾਲੀ ਪਾਲੀ ਨੂੰ ਥੱਲੇ ਛੱਡਿਆ ਜਿਹੜੀ ਤੇਰੀ ਆ ਵੀਡੀਓ
ਹਾਂ ਹਾਂ, ਨੀ ਬੱਲੇ।
ਬਹਿਣ ਲਾਂਗੀ,
ਯਾਰ
ਬਹਿਣ ਲਾਂਗੀ।
ਹੋ ਜਾ ਰਹੀ ਹੈ,
ਹਾਂ ਹੁਣੇ ਲੰਗੀ ਹਲੇ।
ਹੋ ਜਾ ਰਹੀ ਹੈ ਹਲੇ।
ਹੁਣ ਲਾ ਦੂ ਇਹਦਾ, ਹੁਣ ਲਾ ਦੂ ਉਹ। ਚਲ ਆ ਜਾ ਮੰਮੀ।